ਹੈਲੋ एवਰੀਵਨ, ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਵਧੀਆ ਹੀ ਹੋਵੋਗੇ ਤੇ welcome back to another vlog. ਤੇ ਅਸੀਂ ਜਾ ਰਹੇ ਹਾਂ ਸ਼੍ਰੀ ਦੁੱਖ ਨਿਵਾਰਨ ਸਾਹਿਬ ਮੱਥਾ ਟੇਕਣ ਲਈ ਤੇ ਕਾਫੀ ਦਿਨ ਹੋ ਗਏ ਕਹਿ ਰਹੇ ਸੀ ਜਾਣਾ ਜਾਣਾ, ਟਾਈਮ ਨਹੀਂ ਸੀ ਮਿਲ ਰਿਹਾ ਤੇ ਫਾਈਨਲੀ ਚਲੋ ਅੱਜ ਮੱਥਾ ਟੇਕ ਆਉਂਦੇ ਹਾਂ ਜਾ ਕੇ। ਵੈਸੇ ਤਾਂ ਅਸੀਂ ਵੀਕ ਦੇ ਵਿੱਚ ਇੱਕ ਜਾਂ ਦੋ ਵਾਰੀ ਚਲੇ ਜਾਂਦੇ ਹਾਂ, ਪਰ ਇਸ ਵਾਰ ਇੱਕ ਵੀਕ ਤੋਂ ਉੱਪਰ ਹੀ ਹੋ ਗਿਆ, ਦੋ ਵੀਕ ਵੀ ਹੋਣ ਵਾਲੇ ਹੀ ਸੀਗੇ, ਦੋ ਹਫ਼ਤੇ। ਤੇ ਹੁਣ ਜਾ ਰਹੇ ਸੀ ਅਸੀਂ, ਚਲੋ ਦੁੱਖ ਨਿਵਾਰਨ ਸਾਹਿਬ ਤੇ ਮੱਥਾ ਟੇਕਦੇ ਹਾਂ ਚਲੋ।
ਉਹਨੇ ਹੀ ਲਾਣੀ।
ਮੈਂ ਫਿਰ ਹਿਸਾਬ ਨਾਲ ਲਾਣੀ ਪੈਂਦੀ ਆ ਡੈਡੀ, ਸਿਰੇ ਜੇ ਜਗ੍ਹਾ ਹੀ ਨਹੀਂ ਹੈਗੀ, ਫਿਰ ਆਪਾਂ ਲਾਵਾਂਗੇ ਕਿੱਥੇ? ਮੁੜ ਕੇ ਫਿਰ ਘੁਮਾਉਂਦੇ ਵਾਪਸ।
ਚਲੋ ਚਲੀਏ। ਏਕਮ ਹੌਲੀ, ਅਰਦਾਸ ਹੋ ਰਹੀ ਹੁਣ, ਰੁਕ ਜਾਓ।
ਚਾਹੀਦਾ ਕਹਿੰਦੇ ਤੂੰ ਹਿੱਲੋ ਮੜੇ ਉੱਤੇ ਅਰਦਾਸ ਚ ਖੜਦੇ।
ਇਹ ਹੋਰ ਕੀ ਹੈ, ਉਹੀ ਮੰਮੀ ਆਦਤ ਹੈ। ਚੱਲ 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 ਚੱਲ, ਫੜੀ ਦੀ ਬਾਂਹ।
ਖੜ ਜਾਓ।
ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਰ ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਤੇਗ ਚਲਾਈ, ਤੇਗ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੋਚੈ, ਰਾਜ ਕਰੇਗਾ ਖਾਲ।
ਗੁਰੂ ਸਾਹਿਬ ਜੀ। ਤਿਲੰਗ ਘਰ ਦੂਜਾ।
ਫੜਿਓ ਇਹਨੂੰ।
ਮਹੱਲਾ ਪੰਜਵਾਂ। ਸਭ ਉੱਪਰ ਪਾਰ ਬ੍ਰਹਮ ਦਾਤਾਰ,
ਉਹਦੇ ਬਾਬਾ ਜੀ, ਓਏ ਹੋਏ, ਉਹ ਵਿੱਚ ਬਾਬਾ ਜੀ, ਉਹ ਦੇਖ ਵਿੱਚ।
ਫੜਿਓ, ਫੜ ਲਓ ਇਹਨੂੰ, ਤਾਰ ਦੋ ਥੱਲੇ।
ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਣਹਾਰ, ਤਿਨ ਭਉ ਦੁਖ ਨਾਹੀ। ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੁਰ।
ਤੇ ਅਸੀਂ ਫਿਰ ਬੈਠੇ ਥੋੜ੍ਹੀ ਦੇਰ ਤੇ ਬਾਬਾ ਜੀ ਨਾਲ ਕੀਤੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਤੇ ਉਹਨਾਂ ਨੂੰ ਦੱਸਿਆ ਲਾਈਫ 'ਚ ਕੀ ਚੱਲ ਰਿਹਾ ਅੱਜ ਕੱਲ੍ਹ, ਕੀ ਨਹੀਂ। ਵੈਸੇ ਤਾਂ ਉਹਨਾਂ ਨੂੰ ਸਭ ਪਤਾ ਹੁੰਦਾ, ਪਰ ਫਿਰ ਵੀ ਕਹਿੰਦੇ ਮਾਂ ਪਿਓ ਨੂੰ ਜਿੱਦਾਂ ਸਾਰਾ ਕੁਝ ਦੱਸਣਾ ਹੁੰਦਾ, ਉੱਦਾਂ ਹੀ ਬਾਬਾ ਜੀ ਨੂੰ ਸਾਰਾ ਕੁਝ ਦੱਸਿਆ ਤੇ ਬੱਚੇ ਬਹੁਤ ਖੁਸ਼ ਹੁੰਦੇ ਨੇ ਆ ਕੇ ਗੁਰਦੁਆਰਾ ਸਾਹਿਬ। ਵੈਸੇ ਤਾਂ ਅਸੀਂ ਵੀਕ ਦੇ ਵਿੱਚ ਦੋ ਵਾਰੀ ਆ ਹੀ ਜਾਂਦੇ ਹੁੰਦੇ ਹਾਂ, ਬਟ ਇਸ ਵਾਰ ਅਸੀਂ ਦੋ ਹਫ਼ਤੇ ਹੋ ਗਏ, ਹੋਣ ਵਾਲਾ ਹੀ ਸੀ ਆਲਮੋਸਟ, ਅਤੇ ਅਸੀਂ ਹੁਣ ਆਏ ਸੀ। ਤੇ ਬੱਚਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ ਗੁਰਦੁਆਰਾ ਸਾਹਿਬ ਆਉਣ ਦੀ। ਉਹਨਾਂ ਨੂੰ ਕਹਿਣਾ ਫਿਸ਼ ਵੀ ਉੱਥੇ ਫਿਸ਼ ਨੇ ਜਾਣਾ ਮਮ ਗੁਰਦੁਆਰਾ ਸਾਹਿਬ, ਇੱਦਾਂ ਕਰਕੇ ਹੈ ਨਾ। ਫਿਰ ਬੜੇ ਖੁਸ਼ ਹੁੰਦੇ ਨੇ, ਫਿਰ ਫਟਾਫਟ ਤਿਆਰ ਹੋਣਗੇ ਤੇ ਸੈਂਡਲ ਚੱਪਲ ਆਪਣੀ ਪਾਉਣਗੇ, ਫਟਾਫਟ ਵੀ ਜਾਣਾ।
ਤੇ ਹੁਣ ਦੇਖੋ ਕਿੱਦਾਂ ਭੱਜ ਰਹੇ ਸੀ, ਬੈਠਣ ਨਹੀਂ ਦਿੰਦੇ ਪਰ ਦੋ ਮਿੰਟ ਵੀ ਉੱਥੇ ਚੱਜ ਨਾਲ। ਬੜੀ ਮੁਸ਼ਕਿਲ ਬੈਠਦੇ ਆ। ਇਹ ਦੇਖੋ, ਪਿੱਛੇ ਪਿੱਛੇ ਇਹਦੇ ਪਾਪਾ ਘੁੰਮ ਰਹੇ ਨੇ। ਇੱਕ ਮਿੰਟ ਵੀ ਨਹੀਂ ਟਿਕਦੇ ਹੈਗੇ ਇਹ। ਬਸ ਬਹੁਤ ਮੁਸ਼ਕਿਲ ਇਹਨਾਂ ਨੂੰ ਗੋਦੀ 'ਚ ਫੜ ਕੇ ਧੱਕੇ ਨਾਲ ਬਿਠਾਉਣਾ ਪੈਂਦਾ। ਜੇ ਦੋ ਮਿੰਟ ਵੀ ਹੱਥ ਛੱਡ ਦੋ ਤਾਂ ਇਹਨਾਂ ਨੇ ਇੱਧਰ ਉੱਧਰ ਭੱਜਣਾ। ਛੱਤ ਨੂੰ ਨੀਂਦ ਆਉਂਦੀ ਪਈ ਹੈ।
ਆਜੋ ਆਜੋ। ਉਹਦੇ ਹਿਸਾਬ ਨਾਲ ਪਾ ਲਿਆ, ਕਹਿੰਦਾ ਨਹੀਂ ਪਰ ਨਹੀਂ ਲਾਣੀ। ਇਹੀ ਲੇਅਰ ਪਾ ਦਿੰਦੇ ਨੇ ਨਾ।
ਤੇ ਹੁਣ ਅਸੀਂ ਮੱਥਾ ਟੇਕ ਕੇ ਆਰਾਮ ਨਾਲ ਘੰਟਾ ਬੈਠ ਕੇ ਤੇ ਫਿਰ ਅਸੀਂ ਘਰੇ ਜਾ ਰਹੇ ਹਾਂ ਵਾਪਿਸ। ਤੇ ਘਰੇ ਅਸੀਂ ਡਿਨਰ ਵਗੈਰਾ ਸਾਰਾ ਕੁਛ ਤਿਆਰ ਕਰਕੇ ਗਏ ਸੀ, ਹੁਣ ਜਾ ਕੇ ਬਸ ਰੋਟੀ ਖਾਣੀ ਹੈ। ਬਾਕੀ ਬੱਚਿਆਂ ਦਾ ਦੁੱਧ ਜਾਂ ਬੋਟਲਸ ਵਗੈਰਾ ਕਰਨੀਆਂ ਸੀ। ਤੇ ਹੋਪ ਸੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ। ਜੇ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ। ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ। Bye bye, take care.